ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡਾ ਜਿਹੜਾ ਕਿ ਕੁੜਤਾ ਚਾਦਰਾ ਉਸਨੇ ਪਾਇਆ ਹੋਇਆ ਹੈ ਤੇ ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਤੁਸੀਂ ਵੀ ਦੇਖ ਸਕਦੇ ਹੋ ਕਿ ਆਖਰ ਇਹ ਮੁੰਡੇ ਨੇ ਜੋ ਕੁੜਤਾ ਪਜਾਮਾ, ਸੌਰੀ ਮਾਫ ਕਰਨਾ, ਕੁੜਤਾ ਚਾਦਰਾ ਜੋ ਪਾਇਆ ਹੋਇਆ ਹੈ, ਜੱਚ ਵੀ ਬੜਾ ਰਿਹਾ ਤੇ ਸੋਹਣਾ ਵੀ ਲੱਗ ਰਿਹਾ ਤੇ ਲੋਕਾਂ ਵੱਲੋਂ ਤਾਰੀਫਾਂ ਵੀ ਕੀਤੀਆਂ ਜਾ ਰਹੀਆਂ। ਤੇ ਬੱਸ ਸਟੈਂਡ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਉੱਥੋਂ ਲੰਘਦਾ ਆ ਤਾਂ ਲੋਕਾਂ ਦੇ ਵੱਲੋਂ ਇਸ ਨਾਲ ਹੱਥ ਮਿਲਾਇਆ ਜਾ ਰਹੇ ਨੇ, ਲੋਕਾਂ ਦੇ ਵੱਲੋਂ ਕਾਫੀ ਤਾਰੀਫ ਵੀ ਕੀਤੀ ਜਾ ਰਹੀ ਹੈ। ਇੱਕ ਬਜ਼ੁਰਗ ਬਾਬਾ ਵਿਚਾਰਾ ਬੜਾ ਮਤਲਬ ਕਿ ਹੱਥ ਜੋੜ ਕੇ ਜੇ ਜਿਹੜੇ ਕਿ ਇਸ ਚੀਜ਼ ਦੀ ਕਦਰ ਕਰਦਾ, ਕਿਉਂਕਿ ਇਹ ਇਹ ਉਹਨਾਂ ਦੇ ਸਮੇਂ ਦਾ ਜਿਹੜਾ ਕਿ ਵਿਰਸਾ ਤੇ ਦੇਖਿਆ ਜਾ ਰਿਹਾ, ਕਿਉਂਕਿ ਇਸ ਦੇ ਉੱਤੇ ਲੋਕ ਕਮੈਂਟ ਕਰ ਰਹੇ ਨੇ ਕਿ ਹਾਂ ਵੀ ਭਾਈ ਆ ਭਾਈ ਨੇ ਜਿਹੜਾ ਕਿ ਮੁੰਡੇ ਨੇ ਪੰਜਾਬੀ ਵਿਰਸਾ ਸਾਂਭਿਆ ਹੋਇਆ। ਕੋਈ ਕਹਿ ਰਿਹਾ ਰੀਲਾਂ ਬਣਾਉਣ ਦੇ ਚੱਕਰਾਂ ਦੇ ਵਿੱਚ ਇਸ ਦੇ ਵੱਲੋਂ ਅਜਿਹਾ ਕੀਤਾ ਜਾਏ, ਕੋਈ ਪੰਜਾਬੀ ਵਿਰਸਾ ਨਹੀਂ ਸੰਭਾਲਿਆ। ਚਲ ਜੋ ਵੀ ਹੈ, ਚਾਹੇ ਇਸਨੇ ਰੀਲ ਬਣਾਉਣ ਵਾਸਤੇ ਕੁੜਤਾ ਚਾਦਰਾ ਲਾਇਆ ਹੋਵੇ, ਚਾਹੇ ਇਸਨੇ ਪੰਜਾਬੀ ਵਿਰਸਾ ਸਾਂਭਿਆ ਹੋਵੇ, ਇਹ ਗੱਲ ਨਹੀਂ। ਪਰ ਇੱਥੇ ਅਸੀਂ ਗੱਲ ਕਰਾਂਗੇ ਪੰਜਾਬੀ ਸੱਭਿਆਚਾਰ ਦੀ, ਸਿਰਫ ਪੰਜਾਬੀ ਸੱਭਿਆਚਾਰ ਦੀ। ਸਾਨੂੰ ਇਸ ਵੀਡੀਓ ਨਾਲ ਕੋਈ ਮਤਲਬ ਨਹੀਂ ਇਹਨੇ ਕਿਉਂ ਪਾਇਆ, ਰੀਲ ਬਣਾਉਣ ਵਾਸਤੇ ਪਾਇਆ ਜਾਂ ਸੱਚੀ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਇਹ ਕੁੜਤਾ ਚਾਦਰਾ ਲਾ ਕੇ ਰੱਖਦਾ, ਇਹ ਤਾਂ ਹੁਣ ਬਾਅਦ ਦੀ ਗੱਲ ਹੈ, ਕਿਉਂਕਿ ਫਿਲਹਾਲ ਇਹਦੀ ਸਿਰਫ ਇੱਕ ਹੀ ਵੀਡੀਓ ਸਾਹਮਣੇ ਜਿਹੜੀ ਕਿ ਆਈ ਹੈ। ਪਰ ਅਸੀਂ ਇੱਥੇ ਪੰਜਾਬੀ ਸੱਭਿਆਚਾਰ ਦੀ ਗੱਲ ਕਰਾਂਗੇ, ਕਿਉਂਕਿ ਸਾਡਾ ਜਿਹੜਾ ਪੰਜਾਬੀ ਚ ਸੱਭਿਆਚਾਰ ਸੀ ਉਹ ਲਗਾਤਾਰ ਜਿਹੜਾ ਕਿ ਅਲੋਪ ਹੁੰਦਾ ਜਾ ਰਿਹਾ। ਇਹ ਚੀਜ਼ਾਂ ਸਿਰਫ ਇੱਕ ਤਸਵੀਰਾਂ ਦੇ ਵਿੱਚ, ਇੱਕ ਵੀਡੀਓ ਦੇ ਵਿੱਚ ਜਿਹੜੀ ਕਿ ਕੈਦ ਹੋ ਕੇ ਰਹਿ ਗਈਆਂ, ਪਰ ਰੀਅਲ ਜ਼ਿੰਦਗੀ ਦੇ ਵਿੱਚ ਲੋਕ ਕਾਫੀ ਮਾਡਰਨ ਹੋ ਚੁੱਕੇ ਨੇ। ਚਾਹੇ ਅਸੀਂ ਆ, ਚਾਹੇ ਮੈਂ ਆ, ਚਾਹੇ ਜਿਹੜਾ ਵੀ ਆ, ਜਿਵੇਂ ਦਾ ਸਮਾਂ ਚੱਲ ਰਿਹਾ, ਲੋਕ ਉਸ ਸਮੇਂ ਦੇ ਵਿੱਚ ਜਿਹੜੇ ਕਿ ਤਬਦੀਲ ਹੋ ਗਏ ਨੇ ਤੇ ਪੁਰਾਣੇ ਸਮੇਂ ਨੂੰ ਜਿਹੜੇ ਕਿ ਭੁੱਲ ਚੁੱਕੇ ਨੇ, ਭੁੱਲਦੇ ਜਾ ਰਹੇ ਨੇ। ਥੋੜ੍ਹਾ ਬਹੁਤਾ ਰਹਿ ਗਿਆ, ਚਲੋ ਸਿਰਫ ਲੋਕਾਂ ਨੂੰ ਇੰਨਾ ਕੁ ਪਤਾ ਵੀ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਪਹਿਰਾਵਾ ਕਿਵੇਂ ਦਾ ਸੀ, ਉਸ ਵਕਤ ਦਾ ਖਾਣ ਪੀਣ ਕਿਵੇਂ ਦਾ ਸੀ, ਉਹ ਚੀਜ਼ਾਂ ਜਿਹੜੀਆਂ ਕਿ ਰਹਿ ਗਈਆਂ। ਹਾਲਾਂਕਿ ਅੱਜ ਵੀ ਕੁਝ ਕੁ ਪਿੰਡ ਅਜਿਹੇ ਨੇ ਜਿੱਥੇ ਕਿ ਚੀਜ਼ਾਂ ਹਾਲੇ ਵੀ ਚੱਲ ਰਹੀਆਂ ਨੇ ਪਿੰਡਾਂ ਦੇ ਵਿੱਚ, ਪਰ ਸ਼ਹਿਰਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਚੀਜ਼ਾਂ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਬਿਲਕੁਲ ਨਹੀਂ ਮਿਲਦੀਆਂ। ਮਤਲਬ ਕਿ ਕਹਿ ਸਕਦੇ ਹਾਂ ਕਿ ਸ਼ਹਿਰਾਂ ਦੇ ਵਿੱਚ ਤਾਂ ਅਲੋਪ ਹੀ ਹੋ ਚੁੱਕੀਆਂ ਨੇ, ਪਰ ਚੀਜ਼ਾਂ ਜੱਚਦੀਆਂ ਬੜੀਆਂ ਨੇ। ਬੇਸ਼ੱਕ ਅੱਜ ਦਾ ਪਹਿਰਾਵਾ ਬਹੁਤ ਬਦਲ ਚੁੱਕਿਆ, ਕਾਫੀ ਹੱਦ ਤੱਕ ਬਦਲ ਚੁੱਕਿਆ, ਪਰ ਜਿਹੜਾ ਪਹਿਰਾਵਾ ਪਹਿਲਾਂ ਦਾ ਸੀ, ਸੱਚੀ ਗੱਲ ਹੈ ਕਿ ਉਹ ਪਹਿਰਾਵੇ ਨੂੰ ਦੇਖ ਕੇ ਮਨ ਜ਼ਰੂਰ ਖੁਸ਼ ਹੋ ਜਾਂਦਾ। ਤਾਂ ਲੋਕ ਕਹਿੰਦੇ ਨੇ ਕਿ ਭਾਈ ਤੁਸੀਂ ਸ਼ੁਰੂ ਕਰ ਲਓ, ਕਿਉਂਕਿ ਕਮੈਂਟ ਕਰਨ ਵਾਲੇ ਕਦੇ ਗੱਲ ਨੂੰ ਸੁਣਦੇ ਘੱਟ ਨੇ, ਤਾਂ ਕਮੈਂਟ ਕਰਨ ਵਾਲੇ ਪਹਿਲਾਂ ਆ ਜਾਂਦੇ ਨੇ। ਤਾਂ ਕਮੈਂਟ ਤਾਂ ਇਹੀ ਕਰਨ, ਹਾਂ ਭਾਈ ਤੂੰ ਸ਼ੁਰੂ ਕਰ ਲੈ ਜਾਂ ਇੱਦਾਂ ਇੱਦਾਂ ਨਾ। ਪਤਾ ਕੀ ਹੈ, ਲੋਕ ਸੋਚਣ ਲੱਗ ਜਾਂਦੇ ਨੇ ਵੀ ਹਾਂ ਵੀ ਸਾਡਾ ਮਜ਼ਾਕ ਬਣੂਗਾ ਜੀ, ਮੈਨੇ ਪਾ ਲਿਆ ਤਾਂ ਇੱਦਾਂ ਲੋਕ ਮੈਨੂੰ ਕੀ ਕਹਿਣਗੇ, ਹੈ ਨਾ। ਕਿਉਂਕਿ ਕਦੇ ਵੀ ਇੱਕ ਚੀਜ਼ ਦੇ ਨਾਲ ਜਦੋਂ ਸ਼ੁਰੂਆਤ ਹੋ ਜਾਂਦੀ ਹੈ ਤਾਂ ਸਾਰੇ ਤੇ ਪਰ ਲੱਗਦਾ ਨਹੀਂ ਕਿ ਜਿਹੜਾ ਪੰਜਾਬੀ ਸੱਭਿਆਚਾਰ ਇੱਕ ਵਾਰ ਜਿਹੜਾ ਪਿਛਲਾ ਸੀ ਉਹ ਸਮਾਂ ਮੁੜ ਤੋਂ ਵਾਪਿਸ ਲਿਆਉਣਾ ਬਹੁਤ ਹੀ ਮੁਸ਼ਕਿਲ ਹੈ, ਕਿਉਂਕਿ ਅੱਜ ਕੱਲ੍ਹ ਦੇ ਲੋਕ ਜਿਹੜੇ ਪਖੰਡਵਾਦ ਦੇ ਵਿੱਚ ਫਸ ਚੁੱਕੇ ਨੇ, ਕਿਉਂਕਿ ਇਹਨਾਂ ਦੇ ਵਿੱਚੋਂ ਵੀ ਸਾਡੇ ਗੁਰੂਆਂ ਨੇ ਸਾਨੂੰ ਕੱਢਿਆ ਸੀ, ਪਰ ਲੋਕ ਇਸ ਦੇ ਵਿੱਚ ਫਸ ਚੁੱਕੇ ਨੇ। ਸਾਡਾ ਪੰਜਾਬੀ ਪਹਿਰਾਵਾ ਅਲੋਪ ਹੋ ਚੁੱਕਿਆ, ਪਰ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਦੀਆਂ ਤਸਵੀਰਾਂ ਦਿਖਾ ਕੇ ਸਮਝਾਉਣਾ ਪੈਂਦਾ ਹੈ ਵੀ ਭਾਈ ਇਹ ਆਹ ਚੀਜ਼ ਸੀ, ਉਸ ਸਮੇਂ ਦਾ ਪਹਿਰਾਵਾ ਸੀ, ਉਸ ਸਮੇਂ ਦੀਆਂ ਚੀਜ਼ਾਂ ਸੀ ਇਹ, ਜਿਹੜੀਆਂ ਕਿ ਹੁਣ ਵੀ ਤਾਂ ਥੋੜ੍ਹੇ ਬਹੁਤੇ ਜਿਹੜੇ ਚੱਲ ਰਹੇ ਨੇ ਉਹ ਚਲੋ ਇੰਨਾ ਕੁ ਵੀ ਜਿਹੜੇ ਪਿੰਡਾਂ ਪੁੰਡਾਂ ਜਿਹੀਆਂ ਕਰਕੇ ਜਿਹੜਾ ਇਹ ਪੰਜਾਬੀ ਸੱਭਿਆਚਾਰ ਇੰਨਾ ਕੁ ਵੀ ਜਿਹੜਾ ਬਚਿਆ ਹੋਇਆ। ਇਹ ਤਸਵੀਰ ਨੇ ਇਸ ਵੀਡੀਓ ਨੂੰ ਸਭ ਦੇ ਮਨਾਂ ਨੂੰ ਖੁਸ਼ ਕਰ ਦਿੱਤਾ। ਹਾਲਾਂਕਿ ਇਹ ਵੀਡੀਓ ਕਿਉਂ ਬਣਾਈ ਆ, ਇਹ ਤਾਂ ਬਾਅਦ ਦੀ ਗੱਲ ਆ, ਅਗਲੇ ਨੇ ਚਾਹੇ ਰੀਲ ਬਣਾਉਣ ਵਾਸਤੇ, ਫੇਮਸ ਹੋਣ ਵਾਸਤੇ ਜੋ ਮਰਜ਼ੀ ਕੀਤੀ ਹੈ, ਪਰ ਇਸ ਵੀਡੀਓ ਨੂੰ ਜਿਹੜਾ ਕਿ ਕਾਫੀ ਪਸੰਦ ਕੀਤਾ ਤਾਂ ਲੋਕਾਂ ਨੇ ਜਿਹੜੀ ਕਿ ਕਾਫੀ ਕਿਹਾ ਵੀ ਹਾਂ ਵੀ ਵਾਕਈ ਪੰਜਾਬੀ ਜਿਹੜਾ ਪਹਿਰਾਵਾ ਸੀ ਬੜਾ ਸੋਹਣਾ ਲੱਗਦਾ ਸੀ ਲੋਕਾਂ ਦੇ ਪਾਏ ਹੋਏ। ਤੇ ਇੱਕ ਬਜ਼ੁਰਗ ਜਦੋਂ ਹੱਥ ਜੋੜ ਕੇ ਇਸ ਚੀਜ਼ ਨੂੰ ਜਿਹੜਾ ਕਿ ਦੇਖਦਾ, ਕਿਉਂਕਿ ਉਸ ਉਹਦੇ ਸਮੇਂ ਦਾ ਇਹ ਪਹਿਰਾਵਾ, ਤਾਂ ਉਹਦਾ ਵੀ ਦਿਲ ਜਿਹੜਾ ਕਿ ਗਦਗਦ ਕਰ ਉੱਠਦਾ ਤੇ ਉਹ ਬ- ਜਿਹੜਾ ਬਜ਼ੁਰਗ ਹੱਥ ਜੋੜ ਕੇ ਜਿਹੜਾ ਕਿ ਖੜ੍ਹ ਜਾਂਦਾ। ਇਸ ਤਸਵੀਰ ਨੇ ਸੱਚੀ ਮਨ ਮੋਹ ਲਿਆ ਕਿ ਦੇਖੋ ਬਜ਼ੁਰਗ ਕਿੰਨਾ ਮਤਲਬ ਉਸ ਚੀਜ਼ ਨੂੰ ਦੇਖਣ ਤੋਂ ਸ਼ਾਇਦ ਉਹ ਵੀ ਤਰਸ ਗਿਆ ਹੋਵੇ ਵੀ ਭਾਈ ਅਸੀਂ ਤਾਂ ਪਹਿਲਾਂ ਬਹੁਤ ਦੇਖਿਆ ਸੀ, ਅਸੀਂ ਪਾਏ ਵੀ ਸੀ, ਪਰ ਅੱਜ ਕੱਲ੍ਹ ਸਮੇਂ ਦੇ ਵਿੱਚ ਅਜਿਹੀਆਂ ਚੀਜ਼ਾਂ ਨਹੀਂ ਦੇਖੀਆਂ ਜਾ ਰਹੀਆਂ, ਜਿਹਦੇ ਚੱਲਦੇ ਉਹ ਬਜ਼ੁਰਗ ਵੀ ਕਾਫੀ ਇਸ ਚੀਜ਼ ਨੂੰ ਦੇਖ ਕੇ ਜਿਹੜਾ ਅਟਰੈਕਟਿਵ ਹੁੰਦਾ ਤੇ ਅ, ਹੱਥ ਜੋੜਦਾ। ਤਾਂ ਇੱਕ ਬ- ਵਿਅਕਤੀ ਨੇ ਇਹ ਵੀ ਕਮੈਂਟ ਕੀਤਾ ਵੀ ਜੇ ਬਾਬਾ ਮੈਨੂੰ ਮਿਲ ਜੇ ਨਾ, ਸੱਚੀ ਮੈਂ ਇਹਨੂੰ ਬ- ਇਹਨੂੰ ਕੁੱਟ ਕੇ ਜੱਫੀ ਵੀ ਪਾਵਾਂ ਤੇ ਇਹਨੂੰ ਇੱਕ ਕਹਿਣਾ ਕੁੜਤਾ ਚਾਦਰਾ ਵੀ ਦੇਵਾਂ। ਇਹ ਵੀ ਜਿਹੜੀ ਕਿ ਗੱਲ ਹੈ ਇਸ ਵੀਡੀਓ ਦੇ ਵਿੱਚ ਕਹੀ ਗਈ ਹੈ ਕਿ ਬਾਬੇ ਨੇ ਦਿਲ ਖੁਸ਼ ਕਰ ਦਿੱਤਾ। ਤਾਂ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.